ਗੁਰਦਾਸਪੁਰ ਪੁਲਿਸ ਦੇ ਥਾਣਾ ਦੋਰੰਗਲਾ ਅਧੀਨ ਪੁਲਿਸ ਵੱਲੋਂ ਨਸ਼ਾ ਤਸਕਰੀ ਵਿੱਚ ਸ਼ਾਮਲ ਤਿੰਨ ਦੋਸ਼ੀਆਂ ਨੂੰ ਦੋ ਸੌ ਪਚਵੰਜਾ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਆਰੋਪੀ ਇੱਕ ਮਹੀਨੇ ਪਹਿਲਾਂ ਵੀ ਦੋ ਕਿਲੋ ਹੈਰੋਇਨ ਅਤੇ ਦੋ ਪਿਸਤੌਲਾਂ ਡਰੋਨ ਜ਼ਰੀਏ ਮੰਗਵਾ ਚੁੱਕੇ ਹਨ। ਪੁਲਿਸ ਮੁਤਾਬਕ ਇਹਨਾਂ ਗ੍ਰਿਫਤਾਰ ਦੋਸ਼ੀਆਂ ਦਾ ਬਾਰਡਰ ਤੇ ਸਮਗਲਿੰਗ ਦੇ ਵਿੱਚ ਅਹਿਮ ਰੋਲ ਸਾਹਮਣੇ ਆਇਆ ਹੈ। ਪੁਲਿਸ ਅਧਿਕਾਰੀ ਮੁਤਾਬਕ ਇਹਨਾਂ ਗ੍ਰਿਫਤਾਰ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਪੁੱਛਗਿੱਛ ਜਾਰੀ ਹੈ ਅਤੇ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਪੀ ਗੁਰਦਾਸਪੁਰ ਰਜਿੰਦਰ ਕੁਮਾਰ ਸ਼ਰਮਾ ਨੇ ਦੱਸਿਆ ਕਿ ਕੱਲ੍ਹ ਸੀਆਈਏ ਸਟਾਫ ਵੱਲੋਂ ਇੱਕ ਨਾਕੇਬੰਦੀ ਦੌਰਾਨ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਵਿੱਚੋਂ ਇੱਕ ਨਾਬਾਲਗ ਹੈ। ਪੁਲਿਸ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਇਹ ਲੋਕ ਜੇਲ੍ਹ ਵਿੱਚ ਬੈਠੇ ਇੱਕ ਨਸ਼ਾ ਸਮਗਲਰ ਦੇ ਇਸ਼ਾਰੇ ਤੇ ਕੰਮ ਕਰ ਰਹੇ ਸਨ।
ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ ਉਹ, ਅਹ, ਜੀ ਉਹਦੇ ਵਿੱਚ ਡੀਜੀਪੀ ਸਾਹਿਬ ਦੀ ਹਦਾਇਤ ਦੇ ਅਨੁਸਾਰ, ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਕੱਲ ਸਾਡੇ ਸੀਆਈਏ ਇੰਚਾਰਜ ਔਰ ਐਸਐਚਓ ਦੋਰੰਗਲਾ ਅਹ, ਜਿਹੜੇ ਉਹਨਾਂ ਨੇ ਇੱਕ ਪੈਟਰੋਲਿੰਗ ਦੇ ਦੌਰਾਨ ਠਾਕਰਪੁਰ ਪਿੰਡ ਦੀ ਸਾਈਡ ਤੋਂ ਤਿੰਨ ਬੰਦੇ ਜਿਹੜੇ ਆ ਉਹਨਾਂ ਨੂੰ ਰਾਉਂਡ ਅਪ ਕੀਤਾ, ਜਿਨ੍ਹਾਂ ਦੀ ਸਰਚ ਦੇ ਦੌਰਾਨ ਉਹਨਾਂ ਨੂੰ ਦੋ ਸੌ ਪਚਵੰਜਾ ਗ੍ਰਾਮ ਹੈਰੋਇਨ ਮਿਲੀ। ਉਹਨਾਂ ਨੂੰ ਕੋਰਟ ਵਿੱਚ ਪੇਸ਼ ਕਰਨ ਤੋਂ ਬਾਅਦ ਉਹਨਾਂ ਦਾ ਪੁਲਿਸ ਰਿਮਾਂਡ ਲਿਆ ਗਿਆ। ਪੁਲਿਸ ਉਹਦੇ ਵਿੱਚ ਪੁੱਛਗਿੱਛ ਉਹਨਾਂ ਨੇ ਦੱਸਿਆ ਕਿ ਅਸੀਂ ਇੱਕ ਮਹੀਨਾ ਪਹਿਲਾਂ ਇਹ ਪਾਕਿਸਤਾਨ ਤੋਂ ਡਰੋਨ ਰਾਹੀਂ ਮੰਗਾਈ ਸੀ, ਜਿਹਦੇ ਵਿੱਚ ਹੋਰ ਵੀ ਸਮਾਨ ਸੀਗਾ, ਅ, ਜੋ ਦੋ ਕਿਲੋ ਕੁਛ ਇੱਕ ਸੌ ਪਚਵੰਜਾ ਗ੍ਰਾਮ ਹੈਰੋਇਨ ਔਰ ਦੋ ਪਿਸਟਲ ਜਿਹੜੇ ਆ ਉਹ, ਪਰ ਉਹ ਇਹਨਾਂ ਨੂੰ ਅ, ਮੁੜ ਕੇ ਲੱਭੇ ਨਹੀਂ ਹੈਗੇ। ਉਸ ਸੰਬੰਧੀ ਪਹਿਲਾਂ ਹੀ ਪੁ- ਪੁਲਿਸ ਦੀ ਕੋਲ ਇਨਫੋਰਮੇਸ਼ਨ ਸੀ। ਉਸ ਸੰਬੰਧੀ ਅਸੀਂ ਪ- ਸਾਡੇ ਕੋਲ ਇੱਕ ਕੇਸ ਰਜਿਸਟਰ ਆ ਅ, ਪਿਛਲੇ ਚੌਦਾਂ ਤਰੀਕ ਦਾ, ਅ, ਪਿਛਲੇ ਮਹੀਨੇ ਦਾ। ਉਹ ਪੁੱਛਗਿੱਛ ਦੇ ਦੌਰਾਨ ਇਹਨਾਂ ਨੇ ਇਹ ਕਿਹਾ ਕਿ ਉਹ ਵੀ ਮਾਲ ਅਸੀਂ ਮੰਗਾਇਆ ਸੀਗਾ। ਇਹਨੂੰ ਇਹਨਾਂ ਨੂੰ ਉਸ ਕੇਸ ਵਿੱਚ ਵੀ ਅਰੈਸਟ ਕੀਤਾ ਤੇ ਇਹਨਾਂ ਤੋਂ ਜਿਹੜੇ ਅ, ਪਾਕਿਸਤਾਨ ਤੋਂ ਡਰੋਨ ਮੰਗਾਉਣ ਵਾਲੇ ਜਿਹੜੇ ਇਹਨਾਂ ਕੋਲ ਲਿੰਕ ਬਾਰੇ ਪੁੱਛਿਆ ਗਿਆ ਤਾਂ ਉਹ ਇਹਨਾਂ ਨੇ ਲਿੰਕ ਵੀ ਉਸ ਬਾਰੇ ਦੱਸਤਾ। ਜਿਹੜਾ ਲਿੰਕ ਵਾਲਾ ਜਿਹੜਾ ਬੰਦਾ ਆ ਉਹ ਵੀ ਅ, ਪੁਲਿਸ ਦੀ ਰਡਾਰ ਤੇ ਆ, ਉਹ ਉਹਨੂੰ ਵੀ ਬਹੁਤ ਜਲਦੀ ਰਿਮਾਂਡ ਤੇ ਲਿਆਂਦਾ ਜਾਊਗਾ। ਜਿਹੜਾ ਇਹਨਾਂ ਵਿੱਚੋਂ ਇੱਕ ਇੱਕ ਲੜਕਾ ਨਾਬਾਲਿਗ ਵੀ ਆ ਔਰ ਉਹ ਕਾਫੀ ਤੇਜ਼ ਤਰਾਰ ਹੈਗਾ, ਉਹ ਵੀ ਅ, ਇਹ ਇੱਦਾਂ ਕਾਫੀ ਕੰਮ ਕਰ ਰਿਹਾ ਸੀਗਾ। ਤਾਂ ਇਸ ਇਸ ਕੇਸ ਵਿੱਚ ਪੁਲਿਸ ਨੂੰ ਹੁਣ ਹੁਣ ਤੱਕ ਦੋ ਕਿਲੋ ਅ, ਤੇ ਦੋ ਸੌ ਦੋ ਕਿਲੋ ਤੇ ਦੋ ਸੌ ਪਚਵੰਜਾ ਤਿੰਨ ਸੌ ਗ੍ਰਾਮ ਦੇ ਕਰੀਬ ਜਿਹੜੀ ਆ ਹੈਰੋਇਨ ਔਰ ਦੋ ਪਿਸਟਲ ਅ, ਬਰਾਮਦ ਹੋ ਚੁੱਕੇ ਆ। ਜਿਹੜੀ ਇਹਨਾਂ ਤੋਂ ਫਰਦਰ ਜਿਹੜੀ ਆ ਜਿਹੜੀ ਪਿੱਛੇ ਇਹਨਾਂ ਨੇ ਜੋ ਜੋ ਕੀਤਾ ਵਾ, ਉਹਦੀ ਪੁਲਿਸ ਰਿਮਾਂਡ ਦੇ ਦੌਰਾਨ ਪੁੱਛਗਿੱਛ ਚੱਲ ਰਹੀ ਆ ਤੇ ਜਿਹਦੇ ਤੋਂ ਹੋਰ ਅ, ਕਾਫੀ ਰਿਕਵਰੀ ਹੋਣ ਦੀ ਆਸ ਆ। ਇਸੇ ਤਰੀਕੇ ਨਾਲ ਅ, ਪ- ਪੁਲਿਸ ਨੇ ਜਿਹੜੇ ਜ- ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਪਿੱਛੇ ਹਸਪੀਟਲ ਤੇ ਕੋਈ ਅ, ਅ, ਕਾਫੀ ਸ਼ੀਸ਼ੇ ਸ਼ੂਸ਼ੇ ਤੋੜਤੇ ਸੀ ਹਸਪੀਟਲ ਦੇ ਇੱਕ ਪਾਰਟੀ ਨੇ ਜਾ ਕੇ। ਉਹਦੇ ਵਿੱਚ ਵੀ ਪੁਲਿਸ ਨੇ ਪੰਜ ਬੰਦੇ ਜਿਹੜੇ ਆ ਅਰੈਸਟ ਕਰ ਰਹੇ ਆ ਤੇ ਚਾਰ ਬੰਦੇ ਜਿਹੜੇ ਆ ਹੋਰ ਵੀ ਜਿਹੜੇ ਆ ਉਹ ਵੀ ਅੱਜ ਅਰੈਸਟ ਕਰ ਲਏ ਆ। ਤਾਂ ਇਸ ਤਰੀਕੇ ਨਾਲ, ਹਾਂਜੀ ਹਾਂਜੀ, ਉਸ ਸੰਬੰਧੀ ਜਿਹੜੇ ਨੌ ਬੰਦੇ ਪੁਲਿਸ ਅਰੈਸਟ ਕੀਤੇ ਜਾ ਚੁੱਕੇ ਆ ਤੇ ਗੁਰਦਾਸਪੁਰ ਪੁਲਿਸ ਜਿਹੜੀ ਆ, ਜਿਹੜੇ ਨਸ਼ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਆ ਅਹ, ਮੁਹਿੰਮ ਵਿੱਚ ਬਹੁਤ ਅਹ, ਚ- ਅੱਛੀ ਤਰੀਕੇ ਨਾਲ ਲੱਗੇ ਹੋਏ ਆ ਔਰ ਇਸ ਸੰਬੰਧੀ ਕਾਫੀ case register, daily case register ਕੀਤੇ ਜਾ ਰਹੇ।
ਟੋਟਲ ਨੌ ਬੰਦੇ ਅਰੈਸਟ ਹੋ ਗਏ ਜੀ।
ਸਾਰੇ ਕਿੰਨੇ ਚਿਰ ਤੋਂ ਪਾਕਿਸਤਾਨ ਦੇ ਸੰਪਰਕ ਦੇ ਵਿੱਚ ਸੀ, ਪਤਾ ਲੱਗਿਆ?
ਇਹ ਇਹ ਇਹਨਾਂ ਨੇ ਇਹ ਪਿਛਲੇ ਇੱਕ ਮਹੀਨਾ ਪਹਿਲਾਂ ਇਹਨਾਂ ਦਾ ਲਿੰਕ ਉੱਥੇ ਹੋਇਆ ਸੀਗਾ, ਤਾਂ ਉਸ ਉਦੋਂ ਹੀ ਇਹਨਾਂ ਨੇ ਦੋ ਤਿੰਨ ਦਿਨ ਜੋ ਸਮਾਨ ਮੰਗਾਇਆ ਸੀਗਾ,
ਇਹਨਾਂ ਦੇ ਪਿੰਡ ਦਾ ਬੰਦਾ
ਜਿਹੜੇ
ਜੋ ਇਹਨਾਂ ਜੋ ਇਹਨਾਂ ਦੀ ਪੁੱਛਗਿੱਛ 'ਚ ਆਇਆ।
ਜੇਲ੍ਹ ਚੋਂ ਲਿੰਕ ਕਰਾਇਆ, ਬੰਦਾ ਜੇਲ੍ਹ 'ਚ ਹੀ ਪਿੰਡ ਦਾ ਉਹਨੂੰ ਲਿੰਕ ਕਰਾਇਆ
ਹਾਂਜੀ
ਜੇਲ੍ਹ 'ਚ ਵੀ ਕੋਈ ਹੈਗਾ ਜੀ?
ਸੀ।
ਹਾਂ, ਇਹਨਾਂ ਦਾ ਕੋਈ ਬੰਦਾ ਆ, ਇਹਨਾਂ ਦਾ ਕੋਈ ਇਹਨਾਂ ਨੇ ਇਹਨਾਂ ਦਾ ਲਿੰਕ ਆ, ਉਹ ਇਹਨਾਂ ਨੇ ਸਾਨੂੰ ਦੱਸ- ਦੱਸਿਆ ਹੈਗਾ ਆ, ਉਹ ਅਸੀਂ ਉਹਨੂੰ ਕਨਫਰਮ ਕਰਦੇ ਪਏ ਹਾਂ ਔਰ ਉਹ ਬੰਦੇ ਦੀ ਜਲਦੀ ਅਰੈਸਟ ਹੋਣ ਦੇ ਆਸਾਰ ਆ।
ਜਿਹੜੀ ਕੰਸਾਈਨਮੈਂਟ ਮੰਗਵਾਉਂਦੇ ਸੀ, ਆਪਣੇ ਵਾਸਤੇ ਮੰਗਵਾਉਂਦੇ ਸੀ ਜਾਂ ਕਿਸੇ ਹੋਰ ਨੂੰ ਮੰਗਵਾਉਂਦੇ ਸੀ?
ਨਹੀਂ, ਉਹ ਇਹ ਅੱਗੇ ਭੇਜ ਅੱਗੇ ਸਪਲਾਈ ਦਿੰਦੇ ਸੀ।
ਆਉਂਦੀ ਡਰੋਨ ਥਰੂ ਹੀ ਇਹ ਪਹਿਲਾਂ ਬੈਠੇ ਹੁੰਦੇ ਸੀ ਲੋਕਾਂ?
ਡਰੋਨ ਥਰੂ ਡਰੋਨ ਥਰੂ ਆਉਂਦੇ ਸੀ।
ਲੋਕੇਸ਼ਨ ਪਹਿਲਾਂ ਕੋਈ ਟ੍ਰੇਸ ਹੁੰਦੀ ਸੀ ਇਹਨਾਂ ਦੀ?
ਲੋਕੇਸ਼ਨ ਇਹਨਾਂ ਦੀ ਪਹਿਲਾਂ ਸੈੱਟ ਹੁੰਦੀ ਸੀ, ਉਹ ਇਹਨਾਂ ਨੂੰ ਦੱਸਦੇ ਸੀ ਵੀ ਇੱਥੇ ਬੈਠੋ ਔਰ ਉੱਥੇ ਉੱਥੇ ਹੀ ਆਉਂਦੇ ਸੀ।
ਇਹ ਪਾਕਿਸਤਾਨ ਦੇ ਨਾਲ ਜਿਹੜਾ ਜੇ ਸੰਪਰਕ ਚ ਹੈਗੇ, ਕਿਸ ਤਰ੍ਹਾਂ WhatsApp ਰਾਹੀਂ ਗੱਲ ਕਰਦੇ ਸੀ, ਕਾਲਿੰਗ ਕਰਦੇ ਸੀ, ਕਿੱਦਾਂ?
ਨਹੀਂ, ਉਹ ਜਿਹੜਾ ਜਿਹੜਾ ਦੂਜਾ ਬੰਦਾ ਇਹਨਾਂ ਨੇ ਦੱਸਿਆ, ਉਹ ਲਿੰਕ ਵਿੱਚ ਹੈਗਾ ਉੱਥੇ।
ਕਿਹਦੇ ਨਾਲ ਹੈਗਾ ਮਸਲਾ ਕੋਈ?
ਕੀ ਉਹਦੇ ਵਾਸਤੇ ਕੰਮ ਕਰਦੇ।
ਹਾਂਜੀ, ਪ- ਪਾਕਿਸਤਾਨ ਵਿੱਚ ਇੱਕ ਬੰਦੇ ਦਾ ਨਾਮ ਦੱਸਿਆ ਇਹਨੇ ਵੀ ਉਹ ਆਹ ਵਾ, ਪਰ ਉਹ ਪਾਕਿਸਤਾਨ ਦੇ ਨਾਮ ਹੋ ਸਕਦਾ ਝੂਠਾ ਵੀ ਹੋਵੇ, ਪਰ ਇੱਥੋਂ ਵਾਲੇ ਬੰਦੇ ਦਾ ਨਾਮ ਸਹੀ ਹੈ।
ਕਿਹਦੇ ਨਾਲ ਹੈਗਾ ਪਾਕਿਸਤਾਨ ਚ, ਕੌਣ ਕੋਈ ਤਸਕਰ?
ਉਹ ਹਾਂ, ਉਹ ਵੈਰੀਫਾਈ ਉਹ
ਉਹ ਵੈਰੀਫਾਈ ਹੋ ਗਿਆ।
ਪਰਿਵਾਰ ਇਹਨਾਂ ਦਾ ਪਰਿਵਾਰ ਇਹਨਾਂ ਦਾ ਕਹਿ ਰਿਹਾ ਕਿ ਸੁੱਤਿਆਂ ਨੂੰ ਘਰੋਂ ਚੁੱਕ ਕੇ ਲੈ ਗਏ ਤੇ ਕਹਿੰਦੇ ਕਿ ਪੁੱਛਗਿੱਛ ਵਾਸਤੇ ਖੜਦੇ ਆ ਤੇ ਬਾਅਦ 'ਚ ਕੇਸ ਪਾਤਾ, ਜੋ ਪਰਿਵਾਰ ਕਹਿ ਰਿਹਾ।
ਵੈਰੀਫਾਈਡ ਹੈ। ਹਮ, ਨਹੀਂ ਨਹੀਂ ਨਹੀਂ, ਉਹ ਤੇ ਪੁਲਿਸ ਦੀ ਇਨਵੈਸਟੀਗੇਸ਼ਨ ਜਿਹੜੀ ਆ ਉਹ ਬਿਲਕੁਲ ਪ੍ਰੋਪਰ ਤਰੀਕੇ ਨਾਲ ਚੱਲ ਰਹੀ ਹੈ।